ਸ਼ਹਿਬਾਜ਼ ਖ਼ਾਨ ਦੀ ਪੁਸਤਕ ਤਾਬੀਰ ਵਿੱਚੋਂ ਰਚਨਾ ਕਿਸਮਤ ਨੇ। ਭੁੱਖ, ਗਰੀਬੀ ਤੇ ਮਜਬੂਰੀ ਦਿੱਤੀ ਮੈਨੂੰ ਕਿਸਮਤ ਨੇ। ਭੁੱਖ, ਗਰੀਬੀ ਤੇ ਮਜਬੂਰੀ ਦਿੱਤੀ ਮੈਨੂੰ ਕਿਸਮਤ ਨੇ। ਹੰਝੂ ਦੁੱਖੜੇ ਨਿੰਮ ਦੀ ਚੂਰੀ ਦਿੱਤੀ ਮੈਨੂੰ ਕਿਸਮਤ ਨੇ। ਹੰਝੂ ਦੁੱਖੜੇ ਨਿੰਮ ਦੀ ਚੂਰੀ ਦਿੱਤੀ ਮੈਨੂੰ ਕਿਸਮਤ ਨੇ। ਜਦ ਵੀ ਹੱਕ ਮੰਗਣ ਦੀ ਖਾਤਰ ਮੈਂ ਉਸ ਦੇ ਦਰਬਾਰ ਗਿਆ। ਜਦ ਵੀ ਹੱਕ ਮੰਗਣ ਦੀ ਖਾਤਰ ਮੈਂ ਉਸ ਦੇ ਦਰਬਾਰ ਗਿਆ, ਜ਼ਿੱਲਤ ਧਮਕੀ ਅੱਖ ਦੀ ਘੂਰੀ ਦਿੱਤੀ ਮੈਨੂੰ ਕਿਸਮਤ ਨੇ। ਜ਼ਿੱਲਤ ਧਮਕੀ ਅੱਖ ਦੀ ਘੂਰੀ ਦਿੱਤੀ ਮੈਨੂੰ ਕਿਸਮਤ ਨੇ। ਪਾਟੇ ਕੱਪੜੇ ਕੁੱਲੀ ਚੋਂਦੀ, ਪੀਪੇ ਦੇ ਵਿੱਚ ਦਾਣੇ ਨਹੀਂ। ਪਾਟੇ ਕੱਪੜੇ ਕੁੱਲੀ ਚੋਂਦੀ, ਪੀਪੇ ਦੇ ਵਿੱਚ ਦਾਣੇ ਨਹੀਂ। ਸੁੱਖ ਦੇ ਸਾਹ ਦੀ ਰਾਤ ਅਧੂਰੀ ਦਿੱਤੀ ਮੈਨੂੰ ਕਿਸਮਤ ਨੇ। ਸੁੱਖ ਦੇ ਸਾਹ ਦੀ ਰਾਤ ਅਧੂਰੀ ਦਿੱਤੀ ਮੈਨੂੰ ਕਿਸਮਤ ਨੇ। ਖਾਲੀ ਢਿੱਡ ਨੂੰ ਲੈ ਕੇ ਆਪਣੇ ਕੰਮ ਦੇ ਵੱਲ ਨੂੰ ਤੁਰਿਆ ਮੈਂ। ਖਾਲੀ ਢਿੱਡ ਨੂੰ ਲੈ ਕੇ ਆਪਣੇ ਕੰਮ ਦੇ ਵੱਲ ਨੂੰ ਤੁਰਿਆ ਮੈਂ। ਰੋਟੀ ਤੋਂ ਇਹ ਕੋਹਾਂ ਦੂਰੀ ਦਿੱਤੀ ਮੈਨੂੰ ਕਿਸਮਤ ਨੇ। ਰੋਟੀ ਤੋਂ ਇਹ ਕੋਹਾਂ ਦੂਰੀ ਦਿੱਤੀ ਮੈਨੂੰ ਕਿਸਮਤ ਨੇ। ਮਿੱਟੀ ਦੇ ਨਾਲ ਮਿੱਟੀ ਹੁੰਦਿਆਂ ਉਮਰ ਵੀ ਪੂਰੀ ਲੰਘ ਚੱਲੀ। ਮਿੱਟੀ ਦੇ ਨਾਲ ਮਿੱਟੀ ਹੁੰਦਿਆਂ ਉਮਰ ਵੀ ਪੂਰੀ ਲੰਘ ਚੱਲੀ। ਸ਼ਾਹੂਕਾਰਾਂ ਦੀ ਮਜ਼ਦੂਰੀ ਦਿੱਤੀ ਮੈਨੂੰ ਕਿਸਮਤ ਨੇ। ਸ਼ਾਹੂਕਾਰਾਂ ਦੀ ਮਜ਼ਦੂਰੀ ਦਿੱਤੀ ਮੈਨੂੰ ਕਿਸਮਤ ਨੇ। ਡਾਢੇ ਰੱਬ ਦੇ ਨਾਲ ਵੀ ਮੈਂ ਤਾਂ ਸ਼ਿਕਵਾ ਕਰਨਾ ਛੱਡ ਦਿੱਤਾ। ਡਾਢੇ ਰੱਬ ਦੇ ਨਾਲ ਵੀ ਮੈਂ ਤਾਂ ਸ਼ਿਕਵਾ ਕਰਨਾ ਛੱਡ ਦਿੱਤਾ। ਲੇਖਾਂ ਦੀ ਇਹ ਜੀ ਹਜ਼ੂਰੀ ਦਿੱਤੀ ਮੈਨੂੰ ਕਿਸਮਤ ਨੇ। ਲੇਖਾਂ ਦੀ ਇਹ ਜੀ ਹਜ਼ੂਰੀ ਦਿੱਤੀ ਮੈਨੂੰ ਕਿਸਮਤ ਨੇ। ਭੁੱਖ, ਗਰੀਬੀ ਤੇ ਮਜਬੂਰੀ ਦਿੱਤੀ ਮੈਨੂੰ ਕਿਸਮਤ ਨੇ। ਹੰਝੂ ਦੁੱਖੜੇ ਨਿੰਮ ਦੀ ਚੂਰੀ ਦਿੱਤੀ ਮੈਨੂੰ ਕਿਸਮਤ ਨੇ। ਹੰਝੂ ਦੁੱਖੜੇ ਨਿੰਮ ਦੀ ਚੂਰੀ ਦਿੱਤੀ ਮੈਨੂੰ ਕਿਸਮਤ ਨੇ।